ਚੱਲ ਸਕੇ ਜਿਹੜੀਆਂ ਲੀਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਖਾਲਸੇ ਵਾਸਤੇ ਪਾ ਕੇ ਗਏ। ਜਿਹੜੇ ਸਿਧਾਂਤ, ਜਿਹੜੇ ਸਾਧ ਸੰਗਤ ਦੇ ਪ੍ਰਿੰਸੀਪਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਣਾਏ ਹੈ, ਅੱਜ ਅਸੀਂ ਨਹੀਂ ਚੱਲ ਰਹੇ ਉਹਨਾਂ ਦੇ ਨਾਲ, ਨਕਸ਼ੇ ਕਦਮ ਤੇ ਨਹੀਂ ਚੱਲ ਰਹੇ। ਇਸ ਕਰਕੇ ਦੁੱਖ ਹੈ ਸਾਧ ਸੰਗਤ ਜੀ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਕਹਿੰਦੇ ਤਾਂ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਡਾ ਗੁਰੂ ਹੈ, ਸਾਡਾ ਪਿਤਾ ਹੈ, ਪਰ ਮਾਫ ਕਰ ਦੇਣਾ ਪਤਾ ਨਹੀਂ ਹੈ, ਮਾੜਾ ਜਿਹਾ ਦੁੱਖ ਆਉਂਦਾ ਹੈ, ਇੱਕ ਛੱਡ ਕੇ ਦੂਆ, ਦੂਆ ਛੱਡ ਕੇ ਤੀਆ, ਤੀਆ ਛੱਡ ਕੇ ਕਿੰਨੇ ਕੁ ਝਟਕਾ ਹੁੰਦੇ ਆਪਾਂ। ਇਹਦੇ ਵਿਸ਼ਵਾਸ ਰੱਖਣਾ ਪੈਂਦਾ, ਭਰੋਸਾ ਲਾ ਕੇ ਬਹਿਣਾ ਪੈਂਦਾ ਹੈ। ਬੈਠਾ ਰਹਿ ਤੂੰ ਸੀਸ ਝੁਕਾ ਕੇ, ਸਤਿਗੁਰ ਆਪ ਖਾਬ ਬਹਿ ਤੇ ਜਾ ਇੱਕ ਵਾਰੀ ਸਾਧ ਸੰਗਤ ਜੀ। ਤੇ ਜਿਨ੍ਹਾਂ ਨੇ ਸਿਦਕ ਰੱਖਿਆ ਗੁਰੂ ਦੇ ਉੱਤੇ, ਚਾਹੇ ਸਭ ਕੁਛ ਹੀ ਬੀਤ ਗਿਆ, ਚਾਹੇ ਸਭ ਕੁਝ ਚਲਾ ਗਿਆ, ਪਰ ਸਾਧ ਸੰਗਤ ਜੀ ਸਿਦਕੋਂ ਨਹੀਂ ਡੋਲਦੇ। ਨੀਵੇਂ ਪਾਣ ਮੁਰਾਦਾਂ ਉੱਚੀਆਂ ਆਕੜ ਵਾਲੇ ਢਹਿੰਦੇ ਨੇ। ਕਹਿੰਦੇ ਨੀਵੇਂ ਥਾਂ ਜਲ ਥਲ ਹੋ ਜਾਵਣ ਤੇ ਫਿਰ ਸੁੱਕੇ ਹੀ ਰਹਿੰਦੇ ਨੇ। ਪਾਣੀ ਦਿੰਦੇ ਹੋ ਖੇਤਾਂ ਨੂੰ, ਉੱਚੀ ਜਿਹੜੀ ਜ਼ਮੀਨ ਹੈ ਉਹ ਕੜਾਹ ਕੜਾਹ ਕੇ ਕਹੀਆਂ ਦੇ ਨਾਲ ਨੀਵੀਂ ਕਰਦੇ ਆ, ਜਿਹੜੀ ਨੀਵੀਂ ਆ ਉੱਤੇ ਮਿੱਟੀ ਪਾਉਂਦੇ ਆ, ਬਰਾਬਰ ਜ਼ਮੀਨ ਕਰਦੇ ਆ ਨਾ ਉੱਚੀ ਜਗ੍ਹਾ ਵੀ ਫਸਲ ਨਹੀਂ ਹੋ ਸਕਦੀ ਹੈ ਕਿਉਂਕਿ ਪਾਣੀ ਨਹੀਂ ਪੁੱਜਿਆ, ਤੇ ਨੀਵੀਂ ਜਗ੍ਹਾ ਫਸਲ ਮਰ ਜਾਂਦੀ ਹੈ ਕਿ ਪਾਣੀ ਜ਼ਿਆਦਾ ਪੁੱਜ ਗਿਆ। ਇਸੇ ਤਰ੍ਹਾਂ ਸਾਧ ਸੰਗਤ ਜੀ ਆਪਣੇ ਮਨ ਨੂੰ ਵੀ ਨੀਵਾਂ ਕਰਕੇ ਰੱਖਣਾ, ਮਾਲਕ ਦਾਤਾ ਦਿੰਦਾ ਉਹਦਾ ਸ਼ੁਕਰ ਕਰਨਾ, ਸ਼ੁਕਰਾਨਾ ਕਰਨਾ। ਸੱਚੇ ਪਾਤਸ਼ਾਹ ਮੇਰਾ ਕੁਛ ਵੀ ਨਹੀਂ ਹੈ, ਜੋ ਦਾਤਾ ਇਹ ਤੇਰੀਆਂ। ਆਓ ਸਾਰੇ ਰਲ ਕੇ ਅਰਦਾਸ ਕਰੀਏ ਮਹਾਰਾਜ ਜੀ ਦੇ ਚਰਨਾਂ ਵਿੱਚ। ਸੱਚੇ ਪਾਤਸ਼ਾਹ ਸਤਿਗੁਰ ਜੋ ਕੁਛ ਹੈ ਸੋ ਤੇਰਾ, ਮੇਰਾ ਇੱਥੇ ਕੁਛ ਵੀ ਨਹੀਂ। ਇਹ ਜੋ ਕੁਛ ਹੈ ਸੋ ਤੇਰਾ, ਮੇਰਾ ਇੱਥੇ ਕੁਛ ਵੀ ਨਹੀਂ। ਸਤਿਗੁਰ ਜੋ
ਕਿਛ ਹੈ ਸੋ ਤੇਰਾ, ਮੇਰਾ ਇੱਥੇ ਕੁਛ ਵੀ ਨਹੀਂ। ਸਤਿਗੁਰ ਜੋ ਕਿਛ ਹੈ ਸੋ ਮੇਰਾ ਇੱਥੇ ਕੁਛ ਵੀ ਨਹੀਂ। ਜੋ ਕਿਛ ਹੈ ਸੋ ਤੇਰਾ, ਮੇਰਾ ਇੱਥੇ ਕੁਛ ਵੀ ਨਹੀਂ। ਸਤਿਗੁਰ ਜੋ ਕਿਛ ਹੈ ਸੋ ਮੇਰਾ ਇੱਥੇ ਕੁਛ ਵੀ ਨਹੀਂ।
ਸਤਿਗੁਰ ਜੋ ਕੁਛ ਹੈ ਸੋ ਤੇਰਾ, ਮੇਰਾ ਇੱਥੇ
ਕੁਛ ਵੀ ਨਹੀਂ। ਸਤਿਗੁਰ ਜੋ ਕੁਛ ਹੈ ਸੋ ਤੇਰਾ, ਮੇਰਾ ਇੱਥੇ ਕੁਛ ਵੀ ਨਹੀਂ। ਸਤਿਗੁਰ ਜੋ ਕਿਛ ਹੈ ਸੋ ਤੇਰਾ, ਮੇਰਾ ਇੱਥੇ ਕੁਛ ਵੀ ਨਹੀਂ। ਸਤਿਗੁਰ ਜੋ ਕਿਛ ਹੈ ਸੋ ਤੇਰਾ, ਮੇਰਾ ਇੱਥੇ ਕੁਛ ਵੀ ਨਹੀਂ। ਮੇਰਾ ਇੱਥੇ ਜੀ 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 ਕੁਛ ਵੀ ਨਹੀਂ।
ਹੈ ਕੋਈ ਸਾਧ ਸੰਗਤ ਜੀ, ਮਨਾਂ 'ਚ ਝਾਤੀ ਮਾਰ ਕੇ ਦੇਖੋ। ਸਾਰਾ ਸੌਦਾ ਪੰਸਾਰੀ ਦੀ ਦੁਕਾਨ ਕਰਦੇ ਸੀ। ਉਸੇ ਪਿੰਡ ਵਿੱਚ ਸਾਧ ਸੰਗਤ ਜੀ ਇੱਕ ਗੁਰੂ ਨਾਨਕ ਦਾ ਪਿਆਰਾ ਸਿੱਖ ਰਹਿੰਦਾ ਸੀ, ਜਿਹਦਾ ਨਾਂ ਸੀ ਭਾਈ ਸੀਹਾ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਇੱਕ ਵਾਰੀ ਗੁਰੂ ਨਾਨਕ ਦੇ ਦਰਸ਼ਨ ਕੀਤੇ ਸੀ ਜਾ ਕੇ ਕਰਤਾਰਪੁਰ ਸਾਹਿਬ ਦੇ ਵਿੱਚ। ਸੱਚੇ ਪਾਤਸ਼ਾਹ ਦੇ ਦਰਸ਼ਨ ਕੀਤੇ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਸਿੱਖਾ ਕੀ ਕੰਮ ਕਰਦਾ? ਕਹਿੰਦਾ, ਸੱਚੇ ਪਾਤਸ਼ਾਹ ਮੈਂ ਦਿਹਾੜੀ ਦੱਪਾ ਕਰਦਾ, ਮੇਰੇ ਪਤਨੀ ਨਾਲ ਛੋਟਾ ਬੱਚਾ ਹੈ। ਤੇ ਮਹਾਰਾਜ ਜੀ ਕਹਿਣ ਲੱਗੇ, ਸਿੱਖਾ ਦਸਾਂ ਨੋਹਾਂ ਦੀ ਕਿਰਤ ਕਰਨੀ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸੀਹੇ ਨੂੰ ਬਚਨ ਕੀਤਾ। ਇਹ ਸਾਨੂੰ ਵੀ ਹੈਗਾ ਸਾਧ ਸੰਗਤ ਜੀ, ਆਪਾਂ ਕੋਈ ਉਹ ਥੋੜਾ ਕਿ ਗੁਰੂ ਸਾਹਿਬ ਦੇ ਬਚਨ, ਗੁਰੂ ਸਾਹਿਬ ਸਾਨੂੰ ਵੀ ਕਹਿੰਦੇ ਆ ਭਾਈ ਦਸਾਂ ਨੋਹਾਂ ਦੀ ਕਿਰਤ ਕਰਿਆ ਕਰੋ। ਆਪਾਂ ਕਿੰਨੇ ਕੁ ਮੰਨਦੇ ਆ? ਜਿੱਥੇ ਜਿਹਦਾ ਦਾਅ ਲੱਗਦਾ ਲਾਏ ਲੈਂਦੇ ਆ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਸੜਕ ਵਿੱਚ ਪਰਸ ਡਿੱਗਿਆ ਮਿਲ ਗਿਆ ਨਾ ਜੇ ਕਿਤੇ, ਆਲੇ ਦੁਆਲੇ ਦੇਖ ਕੇ ਕੋਈ ਨਹੀਂ ਦੇਖਦਾ, ਚੱਲ ਜੇਬ ਵਿੱਚ। ਇਹ ਤਾਂ ਨਹੀਂ ਗੁਰੂ ਨਾਨਕ ਸਾਹਿਬ ਨੇ ਕਿਹਾ ਇਹ ਦਸਾਂ ਨੋਹਾਂ ਦੀ ਕਿਰਤ ਨਹੀਂ ਹੈ। ਕਿਸੇ ਦਾ ਮੋਬਾਈਲ ਡਿੱਗਿਆ, ਚੱਲ ਜੇਬ 'ਚ। ਇਮਾਨਦਾਰੀ ਨਹੀਂ ਹੈ। ਇੱਕ ਅੱਜ ਦੇ ਸਾਡੇ ਹਿੰਦੁਸਤਾਨ ਦੇ ਵਿੱਚ ਕਿਤੇ ਇਮਾਨਦਾਰੀ ਜਿਉਂਦੀ ਹੋਵੇ ਨਾ, ਤੁਸੀਂ ਪਿੱਛੇ ਜਿਹਾ ਦੇਖਿਆ ਥੋੜੇ ਦਿਨ ਪਹਿਲਾਂ ਅੰਬਾਨੀਆਂ ਨੇ ਆਪਣੇ ਪੁੱਤ ਦਾ ਵਿਆਹ ਕੀਤਾ, ਪੰਜ ਹਜ਼ਾਰ ਕਰੋੜ ਤੋਂ ਉੱਪਰ ਰੁਪਈਆ ਖਰਚ ਕੀਤਾ, ਪੰਜ ਹਜ਼ਾਰ ਕਰੋੜ ਤੋਂ ਉੱਪਰ। ਇੱਥੇ ਸਾਡੇ ਹਿੰਦੁਸਤਾਨ ਵਿੱਚ ਇਹੋ ਜਿਹੇ ਵੀ ਪਰਿਵਾਰ ਹੈ ਜਿਨ੍ਹਾਂ ਨੂੰ ਪਤਾ ਨਹੀਂ ਸ਼ਾਮ ਦੀ ਰੋਟੀ ਮਿਲਣੀ ਕਿ ਨਹੀਂ ਮਿਲਣੀ।
ਕਹਿੰਦੇ ਅੰਗਰੇਜ਼ ਇੱਕ ਵਾਰੀ ਆਇਆ, ਉਹਨੇ ਸਰਵੇ ਕੀਤਾ ਹਿੰਦੁਸਤਾਨ ਦਾ, ਇੰਡੀਆ ਦਾ ਸਰਵੇ ਕੀਤਾ, ਤੇ ਉਹਨੇ ਜਾ ਕੇ ਜਿਹੜੀ ਆਪਣੀ ਰਿਪੋਰਟ ਦਿੱਤੀ, ਕਹਿੰਦੇ ਭਾਰਤ ਅਮੀਰ ਦੇਸ਼ ਹੈ, ਭਾਰਤ ਅਮੀਰ ਦੇਸ਼ ਹੈ, ਪਰ ਇਸ ਦੇਸ਼ ਵਿੱਚ ਵਸਣ ਵਾਲੇ ਉਹ ਗਰੀਬ ਨੇ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਕਿਉਂ ਗਰੀਬ ਨੇ? ਕਹਿੰਦੇ ਜਿਹਦੇ ਕੋਲ ਪੈਸਾ ਹੈ ਉਹਦੇ ਕੋਲ ਹੈ ਹੀ ਬਹੁਤ ਹੈ, ਪਰ ਜਿਹਦੇ ਕੋਲ ਨਹੀਂ ਹੈ ਉਹ ਵਿਚਾਰਿਆਂ ਨੂੰ ਰੋਟੀ ਦਾ ਵੀ ਪਤਾ ਨਹੀਂ ਹੈ ਵੀ ਮਿਲਣੀ ਸ਼ਾਮ ਨੂੰ ਨਹੀਂ ਮਿਲਣੀ। ਸੱਚ ਜਾਣਿਓ, ਅੱਜ ਸਾਡਾ ਦੇਸ਼ ਬਹੁਤ ਅਮੀਰ ਹੈ ਜੇ ਕਿਤੇ ਇਮਾਨਦਾਰੀ ਆ ਜਾਵੇ, ਸੱਚ ਬੋਲਣਾ ਸ਼ੁਰੂ ਕਰ ਦਈਏ, ਅੱਜ ਤੇ ਇਮਾਨਦਾਰੀ ਆ ਗਈ ਤਾਂ ਸਾਡੇ ਦੇਸ਼ ਵਰਗਾ ਵੀ ਸਾਧ ਸੰਗਤ ਜੀ ਦੇਸ਼ ਹੀ ਕੋਈ ਨਹੀਂ। ਇਮਾਨਦਾਰੀ ਇਹ ਸਾਧ ਸੰਗਤ ਜੀ ਗੁਰਸਿੱਖ ਦਾ ਪਹਿਲਾ ਗੁਣ ਹੈ, ਹੇਰਾ ਫੇਰੀ ਨਹੀਂ ਕਰਨੀ। ਜਿਹੜੇ ਤਿੰਨ ਗੁਣ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਤਿੰਨ ਗੱਲਾਂ ਦੱਸੀਆਂ, ਉਹਦੇ 'ਚ ਪਹਿਲਾਂ ਦੱਸਿਆ ਦਸਾਂ ਨੋਹਾਂ ਦੀ ਕਿਰਤ ਕਰਨੀ, ਦੂਜੇ ਨੰਬਰ ਤੇ ਕਿਹਾ ਨਾਮ ਜਪਣਾ। ਇਹ ਨਹੀਂ ਕਿਹਾ ਪਹਿਲੇ ਨੰਬਰ ਤੇ ਨਾਮ ਜਪਣਾ। ਕਹਿੰਦੇ ਸੱਚੀ ਸੁੱਚੀ ਕਿਰਤ ਕਰਨੀ, ਦਸਾਂ ਨੋਹਾਂ ਦੀ ਕਿਰਤ ਕਰਨੀ ਹੈ, ਫਿਰ ਨਾਮ ਜਪਣਾ। ਤੇਰਾ ਮਨ ਹੀ ਨਾਮ ਵਿੱਚ ਤਾਂ ਲੱਗੂਗਾ ਜੇ ਤੇਰੀ ਕਿਰਤ ਸੁੱਚੀ ਹੋਏਗੀ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਯਾਦ ਰੱਖਣਾ, ਜੇ ਕਿਰਤ ਸੁੱਚੀ ਨਹੀਂ ਹੈ ਨਾਮ 'ਚ ਮਨ ਨਹੀਂ ਲੱਗਦਾ, ਚਾਹੇ ਸਾਰੀ ਸਾਰੀ ਰਾਤ ਬੈਠੀ ਜਾਓ। ਚੋਰਾਂ ਨੂੰ ਪੁੱਛ ਕੇ ਦੇਖ ਲਓ ਜਿਹੜੇ ਠੱਗੀਆਂ ਕਰਦੇ ਆ, ਬੇਈਮਾਨੀਆਂ ਕਰਦੇ ਆ, ਵੱਡੇ ਵੱਡੇ ਨੇਤਾ ਜਿਹੜੇ ਕਹਿੰਦੇ ਨਾ ਸਾਡੇ ਕੋਲ ਅਰਬਾਂ ਖਰਬਾਂ ਰੁਪਏ ਆ, ਗੋਲੀਆਂ ਖਾ ਕੇ ਸੌਂਦੇ ਰਾਤ ਨੂੰ, ਨੀਂਦ ਨਹੀਂ ਆਉਂਦੀ ਹੈ, ਕਿਉਂਕਿ ਸਾਧ ਸੰਗਤ ਦੀ ਕਿਰਤ ਸੁੱਚੀ ਨਹੀਂ ਹੈ। ਪਹਿਲੇ ਨੰਬਰ ਤੇ ਦਸਾਂ ਨੋਹਾਂ ਦੀ ਕਿਰਤ ਕਰਨੀ, ਦੂਜੇ ਨੰਬਰ ਤੇ ਨਾਮ ਜਪਣਾ ਤੇ ਤੀਜੇ ਨੰਬਰ ਤੇ ਵੰਡ ਕੇ ਵੀ ਛਕਣਾ ਹੈ। ਇਹ ਨਹੀਂ ਹੈ ਵੀ ਮਾਲਕ ਨੇ ਤੈਨੂੰ ਬੜਾ ਸੋਹਣਾ ਕੋਠੀ ਦਿੱਤੀ ਹੈ, ਕਾਰ ਗੱਡੀ ਦਿੱਤੀ ਹੈ, ਬੜੀ ਜ਼ਮੀਨਾਂ ਦਿੱਤੀਆਂ, ਧੀਆਂ ਪੁੱਤਰ ਦਿੱਤੇ ਹੈ, ਕੋਈ ਭਿਖਾਰੀ ਆ ਜਾਵੇ ਤੂੰ ਦਰਵਾਜ਼ਾ ਵੀ ਨਾ ਖੋਲ੍ਹੇ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਆਪਾਂ ਸਾਰੇ ਮੈਂ ਵੀ ਵਿੱਚ ਹੀ ਆ। ਆਪਾਂ ਆਪਣੇ ਮਨਾਂ 'ਚ ਝਾਤੀ ਮਾਰ ਕੇ ਦੇਖੀਏ, ਜੇ ਕੋਈ ਖਾਣਾ ਬਣਾ, ਖਾਣਾ ਖਾਂਦੇ ਹੋਈਏ, ਭਿਖਾਰੀ ਆ ਜਾਵੇ, ਕਦੀ ਦਰਵਾਜ਼ਾ ਖੋਲ੍ਹਿਆ? ਚਲੋ ਕੋਈ ਭੁੱਖਾ ਹੀ ਆ ਗਿਆ ਹੋਊਗਾ, ਕੋਈ ਪਿਆਸਾ ਆ ਗਿਆ ਹੋਊਗਾ, ਕਿਸੇ ਨੂੰ ਪਾਣੀ ਪਿਲਾ ਦਈਏ। ਤੈਨੂੰ ਮਾਲਕ ਨੇ ਦਿੱਤਾ ਬੜਾ ਕੁਛ, ਤੈਨੂੰ ਮਾਲਕ ਨੇ ਗੱਡੀ ਦਿੱਤੀ ਹੈ, ਤੇਰਾ ਗੁਆਂਢੀ ਗਰੀਬ ਹੈ, ਬਿਮਾਰ ਹੋ ਗਿਆ, ਕੋਈ ਗੱਲ ਨਹੀਂ, ਰਾਤ ਨੂੰ ਗੱਡੀ 'ਚ ਪਾ ਕੇ ਲੈ ਜਾ, ਉਹਦੀਆਂ ਦਾਤਾਂ ਹੈ, ਦਵਾਈ ਲਿਆ ਕੇ ਦੇ ਦੇ। ਗਰੀਬ ਕਾ ਮੂੰਹ ਗੁਰੂ ਕੀ ਗੋਰਖ ਹੈ ਭਾਈ।
ਗੁਰੂ ਕੀ ਗੋਰਖ।
ਜਿੰਨੇ ਕਿਸੇ ਮਜ਼ਲੂਮ ਦੀ, ਗਰੀਬ ਦੀ, ਲੋੜਵੰਦ ਦੀ ਹੈਲਪ ਕਰੋਗੇ ਨਾ, ਗੁਰੂ ਤੁਹਾਡਾ ਉਹਨਾਂ ਤੁਹਾਡੇ ਤੇ ਖੁਸ਼ ਹੋਏਗਾ। ਯਾਦ ਰੱਖਣਾ ਸਾਧ ਸੰਗਤ ਜੀ। ਭਾਈ ਸੀਹਾ ਕਹਿਣ ਲੱਗਾ, ਭਾਈ ਸੀਹਾ ਗੁਰੂ ਨਾਨਕ ਸਾਹਿਬ ਦੇ ਕੋਲ ਗਿਆ ਸੀ। ਮਹਾਰਾਜ ਕਹਿੰਦੇ, ਭਾਈ ਕਿਰਤ ਆਪਣੀ ਸੱਚੀ ਸੁੱਚੀ ਰੱਖੀ ਤੇ ਮਾਲਕ ਤੇ ਭਰੋਸਾ ਰੱਖ ਕੇ ਚੱਲੀਂ, ਕੋਈ ਚੀਜ਼ ਦੀ ਕਮੀ ਨਹੀਂ ਆਏਗੀ।
ਸਤ ਵਚਨ ਮਹਾਰਾਜ ਜੀ। ਆ ਗਿਆ, ਆਪਣੇ ਪਿੰਡ ਰਹਿੰਦਾ ਹੈ ਤੇ ਦਿਹਾੜੀ ਧੱਪਾ ਕਰਦਾ ਹੈ। ਸਾਧ ਸੰਗਤ ਜੀ, ਆਪਣੇ ਦਸਾਂ ਨੋਹਾਂ ਦੇ ਕਿਰਤ ਕਰਕੇ ਆਪਣੇ ਪਰਿਵਾਰ ਨੂੰ ਪਾਲਦਾ ਹੈ। ਇੱਕ ਦਿਨ ਕੀ ਹੋਇਆ, ਪੰਜ ਚਾਰ ਦਿਨ ਮੀਂਹ ਪੈਂਦਾ ਰਿਹਾ ਲਗਾਤਾਰ, ਦਿਹਾੜੀ ਨਹੀਂ ਮਿਲੀ। ਹੁਣ ਜੋ ਕਮਾਉਂਦਾ ਸੀ ਉਹ ਖਾਣਾ, ਜਿੰਨਾ ਕੁ ਕਮਾਣਾ ਰੋਜ਼ ਦਾ, ਸ਼ਾਮ ਨੂੰ ਓਨਾ ਕੁ ਆਟਾ ਲਿਆਣਾ, ਪ੍ਰਸ਼ਾਦੇ ਬਣ ਜਾਣੇ ਆ ਤੇ ਬੜੇ ਪਿਆਰ ਸਤਿਕਾਰ ਦੇ ਨਾਲ ਛਕਣੇ ਆ। ਕੋਈ ਫਿਕਰ ਨਹੀਂ ਮਨ ਵਿੱਚ, ਬਸ ਗੁਰੂ ਤੇ ਐਸਾ ਭਰੋਸਾ ਰੱਖਿਆ ਹੋਇਆ। ਫਿਕਰ ਹੀ ਤਾਂ ਸਾਧ ਸੰਗਤ ਜੀ ਜਦੋਂ ਮਨ ਭਟਕਦਾ, ਇਹ ਮਨ ਨੂੰ ਕਿਤੇ ਸਾਧ ਸੰਗਤ ਜੀ ਨਾਮ ਦਾ ਹੋੜਾ ਲੱਗ ਜਾਵੇ ਨਾ, ਨਾਮ ਦਾ ਹੋੜਾ ਲੱਗ ਗਿਆ, ਉਦੋਂ ਇਹ ਮਨ ਦੀ ਭਟਕਣਾ ਦੂਰ ਹੋ ਜਾਣੀ ਹੈ। ਮਾਲਕ ਨੇ ਸਭ ਕੁਝ ਦਿੱਤਾ ਹੋਇਆ। ਕਈ ਬੰਦੇ ਸਭ ਕੁਝ ਹੁੰਦਿਆਂ ਹੋਇਆ ਵੀ ਸਾਧ ਸੰਗਤ ਜੀ ਮਰੂ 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 ਕਰਦੇ ਰਹਿੰਦੇ ਆ। ਮਿਹਨਤਾਂ ਕਰੋ, ਗੁਰੂ ਸਾਹਿਬ ਨੇ ਕਿਹਾ ਮਿਹਨਤ ਕਰਨੀ ਹੈ, ਦਸਾਂ ਨੋਹਾਂ ਦੀ ਕਿਰਤ ਕਰਨੀ ਹੈ, ਮਾਲਕ ਤੇਰੀ ਭਾਗ ਲਾਏਗਾ, ਪਰ ਮਨ ਨੂੰ ਨਹੀਂ ਤੜਫਾਣਾ। ਤਿੰਨ ਚਾਰ ਦਿਨ ਮੀਂਹ ਨਹੀਂ ਪਿਆ ਹੋਇਆ ਕਿ ਦਿਹਾੜੀ ਨਹੀਂ ਮਿਲੀ, ਰੋਜ਼ ਜਾਣਾ, ਕੰਮ ਨਹੀਂ ਮਿਲਣਾ। ਤਿੰਨ ਦਿਨ ਲੰਘ ਗਏ, ਚੌਥਾ ਦਿਨ ਕਿਤੇ ਕੰਮ ਮਿਲਿਆ, ਦਿਹਾੜੀ ਮਿਲ ਗਈ। ਦਿਹਾੜੀ ਮਿਲੀ ਦੋ ਟਕੇ, ਉਸ ਟਾਈਮ ਤੇ ਦੋ ਟਕੇ ਲੈ ਕੇ ਆ ਗਿਆ ਭਾਈ ਸੀਹੇ ਦੀ ਦੁਕਾਨ ਤੇ, ਕਿਉਂਕਿ ਪੰਸਾਰੀ ਦੀ ਦੁਕਾਨ ਤੇ ਅਕਸਰ ਸੌਦਾ ਉਹਦੇ ਹੀ ਲੈਂਦਾ ਰਹਿੰਦਾ ਹੁੰਦਾ ਸੀ। ਜੋ ਇੱਕੋ ਦੁਕਾਨ ਸੀ ਪਿੰਡ ਵਿੱਚ। ਦੋ ਟਕੇ ਲੈ ਕੇ ਆਇਆ, ਕਹਿਣ ਲੱਗਾ, ਲਓ ਭਾਈ ਸਾਹਿਬ, ਮੇਰੇ ਗੁਰੂ ਨਾਨਕ ਨੇ ਕਿਰਪਾ ਕੀਤੀ, ਅੱਜ ਮੈਨੂੰ ਦਿਹਾੜੀ ਮਿਲ ਗਈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸਾਡੇ ਮੂੰਹੋਂ ਵੀ ਕਦੇ ਨਿਕਲਦਾ, ਮੇਰੇ ਗੁਰੂ ਨਾਨਕ ਨੇ ਕਿਰਪਾ ਕੀਤੀ, ਅੱਜ ਮੇਰਾ ਆਹ ਕੰਮ ਸਵਾਰ ਹੋ ਗਿਆ। ਸ਼ੁਕਰਾਨਾ ਮੈਂ ਬੇਨਤੀ ਕੀਤੀ ਹੈ, ਹਰ ਵੇਲੇ ਸ਼ੁਕਰਾਨਾ, ਦੁੱਖ ਵੇਲੇ ਅਰਦਾਸ, ਸੁੱਖ ਵੇਲੇ ਸ਼ੁਕਰਾਨਾ, ਹਰ ਵੇਲੇ ਸਿਮਰਨ ਕਰਿਆ ਕਰੋ। ਆ ਗਿਆ ਹੱਥ ਜੋੜ ਕੇ, ਲਓ ਭਾਈ ਸਾਹਿਬ, ਆ ਤੇਰੀ ਨਿਮਰਤਾ। ਨਾਮ ਜਪਣ ਵਾਲੇ, ਸਿਮਰਨ ਭਜਨ ਕਰਨ ਵਾਲੇ ਸਾਧ ਸੰਗਤ ਜੀ ਹਮੇਸ਼ਾ ਮਨ ਨੀਵਾਂ ਹੁੰਦਾ, ਕਦੇ ਨਹੀਂ ਕੋਈ ਚੀਜ਼ ਦਾ ਮਾਣ ਕਰਦੇ। ਲਓ ਭਾਈ ਸਾਹਿਬ, ਅੱਜ ਮੇਰੇ ਗੁਰੂ ਨਾਨਕ ਦੀ ਕਿਰਪਾ ਹੋਈ ਹੈ, ਮੈਨੂੰ ਕੰਮ ਮਿਲ ਗਿਆ, ਦਿਹਾੜੀ ਮਿਲ ਗਈ, ਆ ਲਓ ਦੋ ਟਕੇ ਤੇ ਮੈਨੂੰ ਆਟਾ ਦੇ ਦਿਓ ਇਹਦਾ। ਇੰਜ ਕਰਨਾ, ਆਟੇ ਦੇ ਵਿੱਚ ਥੋੜਾ ਜਿਹਾ ਨਮਕ ਪਾ ਦੇਣਾ, ਆਪਾਂ ਮਿੱਸੇ ਪ੍ਰਸਾਦੇ ਬਣਾ ਕੇ ਛਕ ਲਾਂਗੇ। ਭਾਈ ਲਹਿਣਾ ਜੀ ਨੇ ਸੋਚਿਆ ਵੀ ਤਿੰਨ ਦਿਨ ਦਿਹਾੜੀ ਨਹੀਂ ਮਿਲੀ, ਤਿੰਨ ਚਾਰ ਦਿਨ ਹੋ ਗਏ ਮੇਰੇ ਕੋਲ ਆਇਆ ਵੀ ਨਹੀਂ, ਅੱਗੇ ਰੋਜ਼ ਦਿਹਾੜੀ ਕਰਕੇ ਆਣਾ, ਜਿੰਨੇ ਕੁ ਪੈਸੇ ਬਣਾਣੇ ਉਹਨਾਂ ਦਾ ਆਟਾ ਲੈ ਜਾਣਾ, ਤੇ ਤਿੰਨ ਦਿਨ ਹੋ ਗਏ, ਅੱਜ ਚੌਥੇ ਦਿਨ ਆਇਆ ਹੈ, ਇਹਦਾ ਮਤਲਬ ਇਹ ਤਿੰਨਾਂ ਦਿਨਾਂ ਦੇ ਭੁੱਖੇ ਹੈ।
ਆਟਾ ਪਾਣ ਲੱਗਿਆ, ਦੋ ਟਕਿਆਂ ਦਾ ਕਿੰਨਾ ਕੁ ਆਟਾ ਆਉਂਦਾ। ਇੱਕ ਰੁੱਗ ਉਹਨੇ ਆਟਾ ਤੋਲਿਆ ਤੇ ਇੱਕ ਰੁੱਗ ਆਟੇ ਦਾ ਹੋਇਆ। ਉਹਨੇ ਸੋਚਿਆ ਵੀ ਇੱਕ ਰੁੱਗ ਆਟੇ ਦਾ ਆਇਆ, ਤਿੰਨ ਪ੍ਰਸ਼ਾਦੇ ਪੱਕਣੇ ਦੇ ਤੇ ਕਈ ਦਿਨਾਂ ਦੇ ਭੁੱਖੇ ਆ, ਛੋਟਾ ਬੱਚਾ ਵੀ ਹੈਗਾ ਹੈ। ਉਹਨੇ ਇੱਕ ਰੁੱਗ ਹੋਰ ਭਰਿਆ, ਆਪਣੇ ਕੋਲੋਂ ਪਾ ਦਿੱਤਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਦਇਆ ਹੋਣੀ ਬੜੀ ਜ਼ਰੂਰੀ ਹੈ। ਭਾਈ ਲਹਿਣਾ ਜੀ ਜੇ ਐਡੀ ਐਡੀ ਉੱਚੀ ਪਦਵੀ ਨੂੰ ਪ੍ਰਾਪਤ ਹੋਏ, ਗੁਰੂ ਅੰਗਦ ਦੇਵ ਮਹਾਰਾਜ ਬਣੇ ਨਾ, ਸਾਧ ਸੰਗਤ ਜੀ, ਇਹ ਉਹਨਾਂ ਦੇ ਮਨ ਵਿੱਚ ਐਨੀ ਦਇਆ ਸੀ ਸ਼ੁਰੂ ਤੇ। ਦਇਆ ਦੇ ਬਗੈਰ ਪਰਮਾਤਮਾ ਨੂੰ ਨਹੀਂ ਪਾਇਆ ਜਾ ਸਕਦਾ, ਭਗਵਾਨ ਨੂੰ ਨਹੀਂ ਪਾਣ ਸਕਦੇ ਜੇ ਤੁਹਾਡੇ ਮਨ ਵਿੱਚ ਦਇਆ ਨਹੀਂ, ਰਹਿਮਤ ਨਹੀਂ ਹੈ ਤੁਹਾਡੇ ਮਨ ਵਿੱਚ। ਕਿਸੇ ਗਰੀਬ ਨੂੰ ਦੇਖ ਕੇ ਦਇਆ ਨਹੀਂ ਆਉਂਦੀ, ਕਿਸੇ ਭੁੱਖੇ ਨੂੰ ਦੇਖ ਕੇ ਸਾਧ ਸੰਗਤ ਜੀ ਤੁਹਾਡੇ ਮਨ ਤੇ ਤਰਸ ਨਹੀਂ ਆਉਂਦਾ, ਫਿਰ ਭੁੱਲ ਜਾਓ ਤੁਸੀਂ ਗੁਰੂ ਨੂੰ ਪਾਲੋਗੇ। ਦਇਆ ਜ਼ਰੂਰੀ ਹੈ। ਤੇ ਭਾਈ ਲਹਿਣਾ ਜੀ ਦੇ ਮਨ 'ਚ ਦਇਆ ਆ ਗਈ। ਉਹਨੇ ਕਿਆ ਕੀਤਾ ਸਾਧ ਸੰਗਤ ਜੀ, ਇੱਕ ਰੁੱਗ ਹੋਰ ਆਟੇ ਦਾ ਭਰਿਆ, ਉਹਦੇ ਜਿੱਥੇ ਇੱਕ ਰੁੱਗ ਪਹਿਲਾਂ ਪਾਇਆ ਸੀ ਦੂਆ ਪਾ ਦਿੱਤਾ ਉਹਦੇ ਵਿੱਚ। ਭਾਈ ਸਿਆ ਜੀ ਕਹਿਣ ਲੱਗੇ, ਲਹਿਣਾ ਜੀ ਇਹ ਕੀ ਕੀਤਾ? ਕਹਿੰਦੇ ਜੀ ਜਿੰਨੇ ਕੁ ਤੁਸੀਂ ਦੋ ਟਕੇ ਕਮਾਏ ਨਾ, ਉਹਨਾਂ ਤੇ ਇੱਕ ਰੁੱਗ ਹੀ ਆਉਣਾ ਸੀਗਾ, ਤੇ ਮੈਂ ਸੋਚਿਆ ਤੇਰੀ ਘਰ ਵਾਲੀ ਹੈ, ਛੋਟਾ ਬੱਚਾ ਦੁੱਧ ਚੁੰਘਦਾ ਹੈ, ਇੱਕ ਇੱਕ ਪ੍ਰਸ਼ਾਦਾ ਤੁਹਾਡੇ ਹਿੱਸੇ ਆਣਾ, ਇੱਕ ਰੁੱਗ ਮੈਂ ਹੋਰ ਪਾ ਦਿੱਤਾ, ਘੱਟੋ ਘੱਟ ਦੋ ਦੋ ਪ੍ਰਸ਼ਾਦੇ ਹੀ ਛਕ ਲਿਓ, ਤਿੰਨ ਚਾਰ ਦਿਨ ਦੇ ਭੁੱਖੇ ਹੈ। ਭਾਈ ਲਹਿਣਾ ਜੀ ਕਹਿਣ, ਭਾਈ ਸਿਆ ਜੀ ਕਹਿਣ ਲੱਗੇ, ਭਾਈ ਲਹਿਣਾ ਜੀ ਇਹ ਮੇਰਾ ਹੱਕ ਨਹੀਂ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹ ਮੇਰਾ ਹੱਕ ਨਹੀਂ ਹੈ, ਮੇਰਾ ਹੱਕ ਦੋ ਟਕੇ ਸੀ ਤੇ ਉਹਦਾ ਇੱਕ ਰੁੱਗ ਆਟੇ ਦਾ ਆਉਂਦਾ ਸੀ, ਤੁਸੀਂ ਆਪਣਾ ਜਿਹੜਾ ਪਾਇਆ ਇਹ ਕੱਢ ਲਓ। ਕਹਿਣ ਲੱਗੇ ਕੋਈ ਗੱਲ ਨਹੀਂ। ਕਹਿੰਦੇ ਨਹੀਂ, ਮੇਰੇ ਗੁਰੂ ਨਾਨਕ ਨੇ ਕਿਹਾ ਹੈ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ,
ਜਾ ਮੁਰਦਾਰ ਨਾ ਖਾਏ।
ਜਾ ਮੁਰਦਾਰ ਨਾ ਖਾਏ। ਮੇਰੇ ਗੁਰੂ ਨਾਨਕ ਨੇ ਕਿਹਾ ਕਿਸੇ ਦਾ ਹੱਕ ਨਹੀਂ ਖਾਣਾ, ਆਪਣਾ ਹੀ ਹੱਕ ਖਾਣਾ ਹੈ। ਭਾਈ ਲਹਿਣਾ ਜੀ ਕਹਿਣ ਲੱਗੇ, ਭਾਈ ਸਿਆਂ ਜੀ ਤੁਹਾਡਾ ਗੁਰੂ ਨਾਨਕ ਕਿਹੜਾ ਤੁਹਾਨੂੰ ਦੇਖਿਆ ਕਰਦਾ ਇਸ ਵੇਲੇ? ਕਹਿੰਦੇ ਨਹੀਂ। ਇਹ ਸਾਧ ਸੰਗਤ ਜੀ, ਇਹ ਸਾਡੇ ਵਾਸਤੇ ਵੀ ਅੱਜ ਗੱਲ ਢੁੱਕਦੀ ਹੈ। ਜਿੱਥੇ ਮਹਾਰਾਜ ਜੀ ਨੇ ਕਿਹਾ ਨਾ, ਪਰਾਇਆ ਹੱਕ ਖਾਣਾ ਜੇ ਮੁਸਲਮਾਨ ਵਾਸਤੇ ਸੂਰ ਖਾਣ ਦੇ ਬਰਾਬਰ ਹੈ, ਉੱਥੇ ਹਿੰਦੂ ਵਾਸਤੇ ਗਊ ਖਾਣ ਦੇ ਬਰਾਬਰ ਹੈ। ਜਿਹੜੇ ਰਿਸ਼ਵਤਾਂ ਖਾਂਦੇ ਆ ਆਪਣੀ ਓਪਰੀ ਕਮਾਈ, ਕਈ ਕਹਿੰਦੇ ਨਾ ਜੀ ਕਿੰਨੀ ਕੁ ਤਨਖਾਹ? ਕਹਿੰਦੇ ਜੀ ਦਸ ਕੁ ਹਜ਼ਾਰ ਤਨਖਾਹ ਹੈ ਤੇ ਦਸ ਕੁ ਹਜ਼ਾਰ ਉੱਪਰੋਂ ਵੀ ਬਣ ਜਾਂਦਾ। ਉਹ ਸਾਧ ਸੰਗਤ ਜੀ ਜਿਹੜਾ ਉੱਪਰੋਂ ਬਣਦਾ ਨਾ, ਉਹਨੇ ਉੱਪਰ ਹੀ ਲੈ ਕੇ ਚਲੇ ਜਾਣਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਤੇਰੇ ਤੇਰੀ ਕਮਾਈ ਚੋਂ ਜੇ ਇੱਕ ਇੱਕ ਪੈਸਾ ਵੀ ਕਿਸੇ ਹੋਰ ਦਾ ਹੱਕ ਆ ਗਿਆ ਨਾ, ਤੇਰੀ ਜ਼ਿੰਦਗੀ ਵਿੱਚੋਂ ਸੁੱਖ ਚੈਨ ਉਹਨੇ ਕੱਢ ਦੇਣਾ ਆ ਕੇ। ਤੇਰੇ ਘਰ ਵਿੱਚ ਕਲੇਸ਼ ਆ ਜਾਣੇ ਆ, ਯਾਦ ਰੱਖੇ। ਇਹ ਦਸਾਂ ਨੋਹਾਂ ਦੀ ਕਿਰਤ ਹੈ, ਚਾਹੇ ਇੱਕ ਪ੍ਰਸਾਦਾ ਹੀ ਮਿਲੇ, ਉਹਦੇ ਨਾਲ ਵੀ ਤੇਰੇ ਮਨ ਵਿੱਚ ਤਸੱਲੀ ਰਹਿਣੀ ਹੈ, ਉਹਦੇ ਨਾਲ ਵੀ ਤੇਰਾ ਮਨ ਨਾਮ ਦੇ ਨਾਲ ਲੱਗਿਆ ਰਹਿਣਾ। ਕਹਿਣ ਲੱਗੇ, ਕਹਿੰਦੇ ਨਹੀਂ, ਮੇਰੇ ਗੁਰੂ ਦਾ ਹੁਕਮ ਹੈ, ਆਓ ਸਾਰੇ ਰਲ ਕੇ ਪੜ੍ਹੀਏ, ਸਾਨੂੰ ਵੀ ਹੁਕਮ ਹੈ। ਗੁਰੂਆਂ ਪੀਰਾਂ ਨੇ ਭਰਨੇ ਨਾ ਤੇਰੇ ਹਾਮੇ। ਤੂੰ ਕਿਆ ਕਹਿੰਦਾ ਵੀ ਮੈਂ ਰਿਸ਼ਵਤਾਂ ਲਈ ਜਾਵਾਂ, ਮੈਂ ਬਗਾਨਾ ਹੱਕ ਖਾਈ ਜਾਵਾਂ, ਗੁਰੂ ਨਾਨਕ ਸਾਹਿਬ ਮੇਰੀ ਬਾਂਹ ਫੜ ਲੂਗੇ? ਇਹ ਨਹੀਂ ਹੋ ਸਕਦਾ ਸਾਧ ਸੰਗਤ ਜੀ। ਗੁਰੂਆਂ ਪੀਰਾਂ ਨੇ ਭਰਨੇ ਨਾ ਤੇਰੇ ਹਾਮੇ, ਪਰਾਇਆ ਹੱਕ ਖਾਣ ਵਾਲਿਆ। ਪੀਰਾਂ ਨੇ ਭਰਨੇ ਨਾ ਤੇਰੇ ਹਾਮੇ, ਪਰਾਇਆ ਹੱਕ ਖਾਣ ਵਾਲਿਆ।
ਗੁਰੂਆਂ ਪੀਰਾਂ ਨੇ ਭਰਨੀ ਨਾ ਤੇਰੀ ਹਾਮੀ, ਪਰਾਇਆ ਹੱਕ ਖਾਣ ਵਾਲਿਆ। ਗੁਰੂਆਂ ਪੀਰਾਂ ਨੇ ਭਰਨੀ ਨਾ ਤੇਰੀ ਹਾਮੀ, ਪਰਾਇਆ ਹੱਕ ਖਾਣ ਵਾਲਿਆ। ਪੀਰਾਂ ਨੇ ਨਾ ਤੇਰੀ ਹਾਮੀ, ਪਰਾਇਆ ਹੱਕ ਖਾਣ ਵਾਲਿਆ। ਗੁਰੂਆਂ ਪੀਰਾਂ ਨੇ ਭਰਨੀ ਨਾ ਤੇਰੀ ਹਾਮੀ, ਪਰਾਇਆ ਹੱਕ ਖਾਣ ਵਾਲਿਆ।
ਸਤਿਗੁਰ ਕਹਿੰਦੇ ਪਰਾਇਆ ਹੱਕ ਖਾਣ ਵਾਲਿਆ, ਸਤਿਗੁਰ ਕਹਿੰਦੇ ਪਰਾਇਆ ਹੱਕ ਖਾਣ ਵਾਲਿਆ।
ਸਤਿਗੁਰ ਕਹਿੰਦੇ ਪਰਾਇਆ ਹੱਕ ਖਾਣ ਵਾਲਿਆ। ਸਤਿਗੁਰ ਕਹਿੰਦੇ ਪਰਾਇਆ ਹੱਕ ਖਾਣ ਵਾਲਿਆ।
ਸਤਿਗੁਰ ਕਹਿੰਦੇ ਪਰਾਇਆ
ਸਤਿਗੁਰ ਕਹਿੰਦੇ ਪਰਾਇਆ ਹੱਕ ਖਾਣ ਵਾਲਿਆ।
ਗੁਰੂਆਂ ਪੀਰਾਂ ਨੇ ਭਰਨੀ ਨਾ ਤੇਰੇ ਹਾਮੇ,
ਪਰਾਇਆ ਹੱਕ ਖਾਣ ਵਾਲਿਆ।
ਗੁਰੂਆਂ ਪੀਰਾਂ ਨੇ ਭਰਨੀ ਨਾ ਤੇਰੇ ਹਾਮੇ,
ਪਰਾਇਆ ਹੱਕ ਖਾਣ ਵਾਲਿਆ। ਗੁਰੂਆਂ ਪੀਰਾਂ ਨੇ ਭਰਨੀ ਨਾ ਤੇਰੀ ਹਾਮੀ,
ਪਰਾਇਆ ਹੱਕ ਖਾਣ ਵਾਲਿਆ।
ਗੁਰੂਆਂ ਪੀਰਾਂ ਨੇ ਮਰਜ਼ੀ ਨਾ ਤੇਰੀ ਹਾਮੀ ਭਰਾਇਆ ਹੱਕ ਖਾਣ ਵਾਲਿਆ।
ਵਾਹਿਗੁਰੂ। ਕਹਿੰਦਾ ਹੱਥ ਜੋੜ ਲੈ ਭਾਈ ਲਹਿਣਾ ਜੀ, ਮੇਰੇ ਗੁਰੂ ਨਾਨਕ ਨੇ ਮੇਰੀ ਹਾਮੀ ਨਹੀਂ ਭਰਨੀ। ਜੇ ਮੈਂ ਇੱਕ ਦਾਣਾ ਵੀ ਆਪਣੇ ਹੱਕ ਤੇ ਪਰਾਇਆ, ਜੇ ਮੈਂ ਲੈ ਲਿਆ। ਬੜਾ ਹੈਰਾਨ ਹੋਇਆ, ਇਹੋ ਜਿਹਾ ਉੱਚਾ ਸੁੱਚਾ ਜੀਵਨ ਗੁਰਸਿੱਖ ਦਾ, ਕਮਾਲ ਹੋ ਗਈ ਸਾਧ ਸੰਗਤ ਜੀ।